ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਆਪਣੇ ਗਾਰਡਨ ਦਾ ਬਹੁਤ ਹੀ ਪਿਆਰਾ ਜਿਹਾ ਬੂਟਾ ਦਿਖਾਉਣ ਜਾ ਰਿਹਾ ਹਾਂ, ਜਿਹੜਾ ਮੇਰੀ ਬੈਕ ਤੇ ਤੁਸੀਂ ਦੇਖ ਸਕਦੇ ਆ। ਇਹ ਜਿਹੜਾ ਬੂਟਾ ਹੈ ਜੀ, ਇਹ ਹੈਗਾ ਆ ਅੰਜੀਰ ਦਾ ਬੂਟਾ, ਜਿਹੜਾ ਅਸੀਂ ਪਿਛਲੇ ਸਾਲ ਲਗਾਇਆ ਸੀ ਤੇ ਇੱਕ ਸਾਲ ਦੇ ਵਿੱਚ ਇਹ ਬਹੁਤ ਹੀ ਗਰੋਥ ਕਰ ਗਿਆ ਹੈ। ਤਕਰੀਬਨ ਛੇ ਫੁੱਟ ਦਾ ਇਹ ਬੂਟਾ ਹੋ ਗਿਆ ਆ। ਇਹ ਬੂਟਾ ਹੈ ਜੀ ਅੰਜੀਰ ਦਾ ਬੂਟਾ, ਤੁਸੀਂ ਦੇਖ ਸਕਦੇ ਆ, ਤੇ ਇੱਕ ਸਾਲ ਦੇ ਵਿੱਚ ਹੀ ਇਸ ਨੇ ਫਲ ਦੇਣਾ ਸ਼ੁਰੂ ਕਰ ਦਿੱਤਾ ਆ। ਥੋੜਾ ਜਿਹਾ ਨੇੜੇ ਕਰਕੇ ਮੈਂ ਤੁਹਾਨੂੰ ਦਿਖਾਉਣਾ ਆ। ਦੇਖੋ ਜੀ, ਇਹਨੂੰ ਅੰਜੀਰ ਲੱਗੇ ਹੋਏ ਆ ਛੋਟੇ ਛੋਟੇ ਗ੍ਰੀਨ ਕਲਰ ਦੇ। ਇਸ ਸਾਈਡ ਦੀ ਵੀ ਹੈਗੇ ਆ, ਦੇਖੋ ਕਿੰਨੇ ਅੰਜੀਰ ਲੱਗੇ ਹੋਏ ਆ। ਇਹ ਬੂਟਾ ਜਿਹੜਾ ਬਹੁਤ ਹੀ ਵੱਡਾ ਹੋ ਜਾਂਦਾ ਆ ਤੇ ਇਸ ਨੂੰ ਇੰਨੇ ਕੁ ਜ਼ਿਆਦਾ ਅੰਜੀਰ ਲੱਗਦੇ ਆ ਕਿ ਤੁਸੀਂ ਘਰ ਦੇ ਮੈਂਬਰ ਖਾਓ ਜਾਂ ਆਂਢ ਗੁਆਂਢ ਨੂੰ ਵੀ ਦੇਵੋ ਤਾਂ ਵੀ ਨਹੀਂ ਮੁੱਕਣੇ ਜੀ ਇਹ ਅੰਜੀਰ। ਸੋ ਇਹ ਅੰਜੀਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਤਾਕਤ ਹੁੰਦੀ ਆ। ਮਾਰਕੀਟ ਦੇ ਵਿੱਚ ਛੇ ਸੱਤ ਸੌ ਰੁਪਏ ਕਿਲੋ ਮਿਲਦੀ ਆ ਅੰਜੀਰ, ਸੁੱਕੀ ਹੋਈ ਹੁੰਦੀ ਆ। ਇਹਨੂੰ ਸੁਕਾ ਲੈਂਦੇ ਆ ਕਿਉਂਕਿ ਹੱਲੇ ਇਹ ਹਰਾ ਆ। ਸੋ ਜਦੋਂ ਵੀ ਖਾਣਾ ਆ, ਇੱਕ ਦੋ ਅੰਜੀਰ ਰੋਜ਼ ਖਾਓ, ਤੁਹਾਡੀ ਸਿਹਤ ਦੇ ਲਈ ਬਹੁਤ ਲਾਭਕਾਰੀ ਹੁੰਦੇ ਆ।